बीच में रखना, सेंटर में, सेंटर सेंटर सेंटर, हाँ यहाँ पे, यहाँ पे।
ਮੇਰੀ ਗੱਲ ਸੁਣਾ, ਤੁਸੀਂ ਤਾਂ ਝੂਠਾ ਮੁੱਠਾ ਕਰ ਰਹੇ ਹੋ, ਉਹ ਸੱਚੀ ਡਰੂਗਾ ਦੇਖੀ। ਉਹ ਆ ਰਿਹਾ ਉਹ ਪੀਲੀ ਸ਼ਰਟ ਵਾਲਾ ਆ ਰਿਹਾ ਨਾ, ਸੱਚੀ ਡਰੂਗਾ ਉਹ ਟੀ ਸ਼ਰਟ ਵਾਲਾ।
ਯਾਰ ਹੋਰ ਕਿਸ ਤਰ੍ਹਾਂ ਮੈਂ ਉਰੇ ਗਿਰ
ਆ ਦੇਖ ਹੁਣ, ਉਹ ਦੇਖੀ ਤੂੰ ਬੰਦਾ ਕਿੰਨਾ ਡਰੂਗਾ। ਇਹ ਧਿਆਨ ਨਾਲ ਦੇਖਿਓ ਨਾ ਓਏ, ਇਹਦਾ ਮਿੰਟ ਚ ਆ ਗਿਆ ਯਾਰ। ਜੇ ਡੁੱਬ ਗਿਆ ਨਾ ਤਾਂ ਨਿਕਲਣਾ ਨੂਰੇ। ਹਾਂ, ਆ ਜਾਓ ਆ ਜਾਓ ਆ ਜਾਓ। ਹਾਂਜੀ ਦੋਸਤੋ, ਆਪਾਂ ਲੂਸਰ ਖੜੇ ਸੀ ਰਾਤ, ਆਪਾਂ ਨੂੰ 7-8 ਵੱਜ ਗਏ ਸੀ, ਸਮਾਂ ਜ਼ਿਆਦਾ ਲੱਗ ਗਿਆ ਸੀ, ਰਸਤਾ ਆਪਣਾ ਲੰਬਾ ਸੀ ਥੋੜ੍ਹਾ ਜਿਹਾ। ਤੇ ਕੱਲ੍ਹ ਆਪਾਂ ਆਪਣੇ ਟੂਰ ਦਾ ਮੇਨ ਦਿਨ ਸੀ, ਜਿਵੇਂ ਕਹਿ ਦਈਏ ਆਪਾਂ 6-7 ਲੋਕੇਸ਼ਨਾਂ ਕੱਲ੍ਹ ਘੁੰਮੀਆਂ ਨੇ ਤੇ ਉਸ ਦੇ ਵਿੱਚ ਆਪਾਂ ਨੂੰ ਸਮਾਂ ਲੱਗ ਗਿਆ ਤੇ ਆਪਾਂ ਨੇ ਅੱਗੇ ਆ ਕੇ ਰੁਕੇ ਲੂਸਰ ਲੇਟ ਦੇਰ ਰਾਤ ਰੁਕੇ ਆ ਕੇ। ਤੇ ਹੁਣ ਆਪਾਂ ਸਵੇਰੇ ਇੱਥੋਂ ਸਮਾਨ ਬੰਨ੍ਹ ਲੈਣਾ, ਪੈਕ ਕਰਕੇ ਚੱਲਾਂਗੇ ਚੰਦਰਤਾਲ ਲੇਕ। ਬੜਾ ਸੋਹਣਾ ਲੋਕੇਸ਼ਨ ਆ, ਬੜਾ ਸੋਹਣਾ ਥਾਂ ਗੀ, ਧਰਤੀ ਦਾ ਬਹੁਤ ਖੂਬਸੂਰਤ ਜਗ੍ਹਾ ਚੰਦਰਤਾਲ ਲੇਕ, ਕਿ ਪਹਾੜਾਂ ਦੇ ਵਿੱਚ ਇੱਕ ਲੇਕ ਹੈਗਾ, ਉਹ ਤੁਹਾਨੂੰ ਦਿਖਾਵਾਂਗੇ। ਸਕਿੱਪ ਨਾ ਕਰ ਦਿਓ, ਆ ਕੇ ਬਲੌਗ ਦੇ ਵਿੱਚ ਟਾਈਮ ਕੱਢੋ ਤੇ ਦੇਖੋ, ਸਾਰੇ ਬਲੌਗ ਆਪਣੇ ਦੇਖ ਲਿਓ। ਤੇ ਹੁਣ ਆਪਾਂ ਇੱਥੋਂ ਸ਼ੁਰੂਆਤ ਕਰਨ ਲੱਗੇ ਆਂਗੇ ਆਪਣੇ ਅਗਲੇ ਸਫ਼ਰ ਦੀ। ਅੱਜ ਆਪਣੇ ਸਫ਼ਰ ਦਾ ਛੇਵਾਂ ਦਿਨ, ਨਵੀਆਂ ਸੜਕਾਂ ਤੇ ਨਵੇਂ ਰੋਡ। ਹੁਣ ਮਨਾਲੀ ਨੂੰ ਕ੍ਰਾਸ ਕਰਾਂਗੇ, ਮਨਾਲੀ ਤੋਂ ਫਿਰ ਪਿੰਡ ਨੂੰ ਚੱਲਾਂਗੇ ਹੌਲੀ ਹੌਲੀ। ਇੱਧਰੋਂ ਆਪਾਂ ਸ਼ਿਮਲੇ ਤੋਂ ਚੱਲੇ ਸੀ, ਕੱਢ ਦਾਂਗੇ ਘੱਟੋ ਘੱਟ 1400-1500 ਕਿਲੋਮੀਟਰ ਆਪਾਂ ਨੇ ਕਿਲੋਮੀਟਰ ਕੱਢ ਦੇਣਾ। ਬਾਕੀ ਡਿਟੇਲਸ ਨੂੰ ਬਲੌਗ ਦੇ ਐਂਡ 'ਚ ਦੇਵਾਂਗੇ। ਆਜੋ ਫਿਰ ਪਾਉਂਦੇ ਆਂਗੇ ਤੇਲ। ਆਪਾਂ ਸਟੋਰ ਜਿਹੜਾ ਤੇਲ ਕਰਿਆ ਹੈਗਾ, ਹੁਣ ਲੋੜ ਪੈਣੀ ਹੈਗੀ, ਅੱਧੀ ਟੈਂਕੀ ਰਹਿ ਗਈ। ਹੁਣ ਜਿਹੜਾ ਆਪਣੇ ਲਈ ਤੇਲ ਹੈਗਾ ਇਹ ਆਪਾਂ ਬੁਲਟਾਂ 'ਚ ਪਾਉਣ ਲੱਗੇ ਆਂਗੇ। ਆਜੋ ਪਾਈਏ ਫਿਰ।
ਇੰਨਾ ਜੋ
ਹਾਂਜੀ ਦੋਸਤੋ, ਆਪਾਂ ਨੇ ਸਟੋਰ ਕਰਿਆ ਸੀ ਇੱਕ ਇੱਕ ਪੀਪੀ ਦੇ ਵਿੱਚ ਪੈਟਰੋਲ ਤੇ ਆਪਾਂ 300 200 ਕਿਲੋਮੀਟਰ, ਮਤਲਬ ਕਿ 150 200 ਕਿਲੋਮੀਟਰ ਕੱਢ ਕੇ ਉਸ ਤੋਂ ਬਾਅਦ ਆਪਾਂ ਨੂੰ ਇਹਦੀ ਲੋੜ ਪੈਂਦੀ ਹੈਗੀ। ਅੱਧੀ ਟੈਂਕੀ ਹੋ ਗਈ ਤੇ ਹੁਣ ਦੁਬਾਰਾ ਭਰਾਂਗੇ ਟੈਂਕੀ ਨੂੰ, ਪਾ ਲਈਏ ਫਿਰ ਤੇਲ।
ਨਹੀਂ ਚਲਾਉਣਾ।
ਕਰ ਦਿਆਂਗੇ, ਹੋ ਗਏ ਰੈਡੀ ਬੁਲਟ ਆਪਣੇ, ਪਾਤਾ ਤੇਲ ਤੂਲ ਆਪਾਂ ਨੇ। ਆ ਜਾਓ ਫਿਰ, ਚੱਲਦੇ ਹਾਂ ਅਗਲੇ ਸਫ਼ਰ ਤੇ। ਭੱਜ ਲਓ, ਭਾਗ ਲਓ, ਭਾਗ ਲਓ। ਹਾਂ ਯਾਰ, ਕਰਨਾ ਵੀ ਕੱਪੜਾ ਨੀ ਦਿੱਤਾ ਆਪਾਂ ਨੂੰ ਕਿਸੇ ਨੇ, ਕਿੱਥੇ ਪਿਆ ਹੋਊ ਕੱਪੜਾ? ਚੱਲਿਆਂਗੇ ਚੰਦਰਤਾਲ ਲੇਕ ਨੂੰ ਚੱਲਿਆਂਗੇ ਤੇ ਦਿਖਾਉਂਦੇ ਹਾਂ ਤੁਹਾਨੂੰ, ਅਗਲੇ ਰਸਤੇ ਵੀ ਦਿਖਾਵਾਂਗੇ, ਕਿਤੇ ਸੌਖੇ ਕਿਤੇ ਔਖੇ, ਐਵੇਂ ਚੱਲਦਾ ਰਹਿਣਾਗਾ। ਵੀ ਵੇਖ ਸਕਦੇ ਵੀ ਕਿੰਨਾ ਖਰਾਬ ਰਸਤਾ ਗਾ, ਵੀਡੀਓ ਵੀ ਨਹੀਂ ਬਣਦੀ ਹੈਗੀ, ਹਿੱਲੀ ਜਾਂਦੀ ਆ, ਆਵਾਜ਼ ਕੰਬੀ ਜਾਂਦੀ ਆ ਤੇ ਵੀਡੀਓ ਹਿੱਲੀ ਜਾਂਦੀ ਆ, ਐਵੇਂ ਬਣਾਉਣੀ ਪੈਂਦੀ ਆ। ਆ ਜਾਓ ਫਿਰ, ਹੋਰ ਵੀ ਦਿਖਾਵਾਂਗੇ ਔਖੇ ਔਖੇ ਰਸਤੇ ਤੇ ਵਧੀਆ ਵਧੀਆ ਰਸਤੇ, ਲੋਕੇਸ਼ਨਾਂ ਵਧੀਆ, ਕਿਵੇਂ ਦਾ ਰਹੇਗਾ ਆਪਣਾ ਅਗਲਾ ਸਫ਼ਰ। ਆਪਾਂ ਰੋਹਤਾਂਗ ਪਾਸ ਦੇ ਨਜ਼ਦੀਕ ਆਂਗੇ, ਚੰਦਰਤਾਲ ਲੇਕ ਦੇ ਨਜ਼ਦੀਕ ਆਂਗੇ ਤੇ ਤੁਹਾਨੂੰ ਰਸਤੇ ਦਿਖਾ ਰਹੇ ਆਂਗੇ। ਗਿੱਲੇ ਰਸਤੇ ਆ ਗਏ ਬਰਫ਼ ਵਾਲੇ, ਬਰਫ਼ ਵੀ ਸਾਈਡਾਂ ਤੇ ਦਿਖਣੀ ਹੋ ਗਈ ਸਟਾਰਟ। ਤੇ ਹੁਣ ਜਿਹੜੀਆਂ ਅਗਲੀਆਂ ਆਪਣੀਆਂ ਵੀਡੀਓ ਰੀਲਾਂ ਬਰਫ਼ 'ਚ ਆਉਣਗੀਆਂ। ਦੇਖਦੇ ਜਾਓ ਆਪਣਾ ਬਲੌਗ ਤੇ ਆਪਣੇ ਰਸਤੇ ਚੱਲਦੇ ਪਏ ਨੇ। ਅੱਜ ਛੇਵਾਂ ਦਿਨ ਆਪਣੀ ਟ੍ਰਿਪ ਦਾ, ਬਹੁਤ ਵਧੀਆ ਬਾਬੇ ਦੀ ਕਿਰਪਾ ਦੇ ਨਾਲ ਜਾ ਰਿਹਾ ਹੈਗਾ। ਆਪਣਾ ਬਲੌਗ ਜ਼ਰੂਰ ਦੇਖ ਲਿਓ। ਤੇ ਇੱਕ ਹੋਰ ਹੈਗਾ, ਜਿਹੜਾ ਭਰਾ ਆਉਣਾ ਚਾਹੁੰਦੇ ਨੇ ਟ੍ਰਿਪ ਤੇ ਨਾ, ਸ਼ਿਮਲੇ ਵੱਲ ਨੂੰ ਹੋ ਕੇ ਆਉਣਾ, ਮਨਾਲੀ ਨੂੰ ਹੋ ਕੇ ਨਾ ਆਉਣਾ, ਕਿਉਂਕਿ ਮਨਾਲੀ ਪਹਿਲਾਂ ਹੀ ਲਪੇਟ ਦੂਗਾ ਤੁਹਾਨੂੰ। ਮਨਾਲੀ ਤੋਂ ਜਿਹੜਾ ਆਪਾਂ ਕਾਜ਼ਾ ਨੂੰ ਜਾਵਾਂਗੇ ਨਾ, ਉਹ ਸਾਰਾ ਰੋਡ ਖਰਾਬ ਆ। 100 ਕਿਲੋਮੀਟਰ ਜਾਂ 70 ਕਿਲੋਮੀਟਰ ਦਾ ਰਸਤਾ ਨਾ ਜਿਹੜਾ ਬਿਲਕੁਲ ਖਰਾਬ ਆਗਾ। ਵੀ ਮੈਂ ਕਹਿੰਦਾ ਵੀ ਸ਼ਿਮਲੇ ਨੂੰ ਹੋ ਕੇ ਆਓ, ਘੁੰਮ ਫਿਰ ਕੇ ਜਾਣ ਵੇਲੇ ਲਿਬੜ ਵੀ ਜਾਓਗੇ, ਕੋਈ ਚੱਕਰ ਨਹੀਂ। ਕਿਵੇਂ ਦੇ ਆ ਰਹੇ ਨੇ ਆਪਾਂ ਨੂੰ ਹੁਣ। ਇਹ ਜਿਹੜਾ ਬਰਫ਼ ਖੁਰ ਖੁਰ ਕੇ ਨਾ ਮਤਲਬ ਕਿ ਸੜਕਾਂ ਤੇ ਆਉਂਦੀ ਹੈਗੀ, ਫਿਰ ਇਹ ਪਾਣੀ ਚੱਲਦੇ ਨੇ, ਝਰਨੇ ਸੜਕਾਂ ਤੇ ਚੱਲਣਗੇ ਹੁਣ। ਆਪਣੇ ਬਲੌਗ ਦੇ ਵਿੱਚ ਦਿਖਾ ਰਹੇ ਹਾਂ। ਤਾਂ ਰਸਤੇ ਮੁੱਲ ਦੀ ਨੇ ਕੀ ਆਪਣਾ ਜਿੱਥੇ ਆਉਂਦਾ ਬਣਾ ਲਿਆ ਕਰ।
ਇਹ ਰਸਤੇ ਨੇ ਜਿਹੜੇ ਕਿ ਬਹੁਤ ਔਖੇ ਪਾਰ ਹੁੰਦੇ ਨੇ ਤੇ ਬਹੁਤ ਹੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਰਿਸਕ ਵੀ ਬਹੁਤ ਜ਼ਿਆਦਾ ਹੋ ਜਾਂਦਾ ਵਾ। ਇੱਕ ਇੱਕ ਕਰਕੇ ਆਪਾਂ ਨੂੰ ਆਉਣਾ ਪੈਂਦਾ ਵਾ ਵਾਰੀ ਵਾਰੀ। ਉਹ ਦੇਖੋ ਰਿਸਕ, ਕਾਫੀ ਔਖਾ ਰਸਤਾ। ਆ ਜਾਓ ਫਿਰ ਚੱਲਦੇ ਆਂ ਜੀ, ਕਰ ਲਿਆ ਆਪਾਂ ਨੇ ਪਾਰ। ਆ ਜਾਓ, ਅੱਗੇ ਚੱਲਦੇ ਆਂ। ਚਲੋ ਬਚ ਗਏ, ਆ ਜਾਓ। ਐਵੇਂ ਦੇ ਰਸਤਿਆਂ ਦੀ ਅਸੀਂ ਵੇਟ ਕਰ ਰਹੇ ਤੇ ਐਡਵੈਂਚਰ ਰੋਡ ਫੇਰ ਹੀ ਫਾਇਦਾ ਹੈਗਾ ਫਿਰ ਬੁਲਟਾਂ ਤੇ ਆਇਆਂ ਦਾ। ਖਿੱਚ ਕੇ ਰੱਖਾਂਗੇ ਕੰਮ। ਓਕੇ, ਆ ਜਾਓ।
ਪਰਨਾ ਫੜ ਯਾਰ ਇਹਦਾ।
ਜਾ ਗੋਗੀ, ਵਗ ਜਾ।
ਓਏ ਆ ਗਿਆ ਦੂਜਾ ਵੀ। ਦੂਜਾ ਵੀ ਆ ਗਿਆ, ਜਾ ਭੱਜ ਜਾ। ਓਏ ਤੂੰ ਉੱਥੇ ਹੀ ਰਹਿ। ਉਹ ਵੀ ਵਗ ਜਾ।
सेंटर में, सेंटर, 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 हाँ, यहाँ पे, यहाँ पे।
इस तरफ नहीं, इस तरफ, इस तरफ, सेंटर।
सेंटर में, सेंटर में। अरे उधर जाएगा तो गिरेगा। सेंटर में, सेंटर में। हाँ, यहाँ पे सेंटर। सेंटर में रखो, सेंटर में।
ਇਹ ਦੂਸਰਾ ਆ ਗਿਆ ਆਪਾਂ ਨੂੰ ਝਰਨਾ। ਰਸਤੇ ਟੁੱਟੇ ਪਏ ਨੇ, ਜਮਾਂ ਟੋਏ ਪੈ ਰਹੇ ਨੇ, ਵੱਡੇ ਵੱਡੇ ਪੱਥਰ ਨੇ, ਬਹੁਤ ਖੱਜਲ ਖਵਾਰੀ ਹੁੰਦੀ ਆ, ਤੁਹਾਨੇ ਦੇਖ ਹੀ ਲਿਆ ਵੀਡੀਓ ਦੇ ਵਿੱਚ। ਪਰ ਜਿਹੜਾ ਰਾਈਡਿੰਗ ਦਾ ਸਵਾਦ ਆਗਾ ਨਾ, ਉਹ ਇਹਨਾਂ ਵਿੱਚ ਹੀ ਆ, ਇਹਨਾਂ ਮੋੜਾਂ ਵਿੱਚ, ਇਹਨਾਂ ਝਰਨਿਆਂ 'ਚ, ਇਹਨਾਂ ਪੱਥਰਾਂ 'ਚ। ਜਦੋਂ ਨਾ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਦਾ ਨਾ ਇੱਕ ਰਾਈਡਰ, ਤਾਂ ਉਹ ਸਾਰਾ ਸਵਾਦ ਆ ਉਹੀ ਆ। ਪਲੇਨ ਰੋਡ ਤਾਂ ਆਪਣੇ ਸ਼ਹਿਰਾਂ 'ਚ ਬਥੇਰੇ ਨੇ। ਬਹੁਤ ਵਧੀਆ ਰਿਹਾ ਹੁਣ ਤੱਕ ਦਾ ਸਫ਼ਰ। ਤੇ ਚੰਦਰਤਾਲ ਲਵੇ ਪਹੁੰਚਣ ਵਾਲੇ ਆਂਗੇ, ਦਿਖਾਉਂਦੇ ਹਾਂ ਤੁਹਾਨੂੰ ਚੰਦਰਤਾਲ ਲੇਕ। ਲੇਕ ਬੜਾ ਘੈਂਟ ਹੈਗਾ। ਦੇਖਦੇ ਜਾਇਓ ਬਲੌਗ ਆਪਣਾ। ਚੱਕ ਲਓ ਹੁਣ, ਮੇਰੇ ਭੱਜ ਲਓ ਹੁਣ, ਟਾਈਮ ਨਾ ਲਾਓ, ਹੋਰ ਅੱਧਾ ਦਿਨ ਲੰਘ ਗਿਆ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਚੰਦਰਤਾਲ ਲੇਕ ਤੇ, ਤੇ ਇੱਥੋਂ ਤੁਰਨਾ ਪੈਣਾਗਾ, ਕੁਛ ਕੁ ਮੀਟਰ ਤੁਰਨਾ ਪੈਣਾਗਾ। ਉਹ ਦੱਸਦਾ ਵੀ ਕਿੰਨਾ ਆਪਾਂ ਨੂੰ ਪੈਦਲ ਟਰੈਕ ਕਰਨਾ ਪੈਣਾ। ਤੇ ਆਪਾਂ ਉਰੇ ਪਹੁੰਚੇ ਆਂਗੇ, ਪਰ ਪਰਸਨ, ਪਰ ਬੰਦਾ 150 ਰੁਪਇਆ ਦੇ ਕੇ, ਮਤਲਬ ਕਿ ਆਪਣਾ 1200 ਰੁਪਇਆ ਲੱਗ ਗਿਆ ਉਰੇ। ਤੇ ਇਹ ਨੋਟ ਕਰ ਲਓ ਕਿ ਚੰਦਰਤਾਲ ਜੇ ਦੇਖਣਾ ਗਾ ਨਾ, ਤਾਂ ਜੇਬ 'ਚ ਪੈਸੇ ਪਾ ਕੇ ਲਿਆਓ, 150 ਰੁਪਇਆ ਲੱਗਦਾ ਗਾ ਇੱਕ ਬੰਦੇ ਦਾ। ਇਹ ਗੱਲ ਆਪਣੀ ਨੋਟ ਕਰ ਲਓ। ਤੇ ਚੰਦਰਤਾਲ ਲੇਕ ਹੈ ਬੜਾ ਸੋਹਣਾ ਗਾ, ਸਕਿੱਪ ਨਾ ਕਰਿਆ ਕਰੋ, ਦੇਖ ਕੇ ਜਾਇਓ। ਰਸਤਾ ਬਹੁਤ ਖਤਰਨਾਕ ਆ, ਜਿਗਰੇ ਵਾਲੀ ਚਲਾਊਗਾ, ਬੁਲਟ ਜਾਂ ਮੋਟਰਸਾਈਕਲ ਕੋਈ ਵੀ ਹੋਵੇ, ਜਿਗਰੇ ਵਾਲੀ ਲੈ ਕੇ ਆਊਗਾ। ਖਤਰਨਾਕ ਰਸਤਾ ਗਾ 2 ਕਿਲੋਮੀਟਰ ਦਾ। ਬਾਕੀ ਆ ਜਾਓ, ਦਿਖਾਉਂਦੇ ਆ ਤੁਹਾਨੂੰ ਚੰਦਰਤਾਲ ਲੇਕ ਤੇ ਫੋਟੋਆਂ ਫੋਟੋਆਂ ਕਰ ਦਿਆਂਗੇ ਇੰਜੋਏ। ਆਪਣੀ ਇਹ ਹੁਣ ਪਲੇਸ ਮੁੜਦੀ ਹੋ ਜਾਂਦੀ ਆ, ਆਪਾਂ ਪਿੰਡ ਘਰ ਨੂੰ ਚੱਲਾਂਗੇ ਹੌਲੀ ਹੌਲੀ। ਚੰਦਰਤਾਲ ਲੇਕ ਆਪਣਾ ਲਾਸਟ ਹੀ ਆ ਤੇ ਉਸ ਤੋਂ ਬਾਅਦ ਆਪਾਂ ਰੋਹਤਾਂਗ, ਮਨਾਲੀ, ਫਿਰ ਤਾਂ ਲੋਕਲ ਹੀ ਆ ਜਾਂਗੇ। ਆ ਜਾਓ, ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਥੋੜ੍ਹਾ ਜਿਹਾ ਛੋਟਾ ਜਿਹਾ ਟਰੈਕ ਤੇ ਨਾਲੇ ਚੰਦਰਤਾਲ ਲੇਕ ਤੇ ਖਿੱਚਦੇ ਆ ਫੋਟੋਆਂ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆ ਜਾਓ, ਦੇਖੀ ਚੱਲੇ ਬਲੌਗ।
ਟੂਰਿਸਟ ਆਉਂਦੇ ਨੇ ਉਰੇ ਬਹੁਤ। ਪਹਾੜ ਕਰਕੇ ਲੱਗਦਾ ਨਾ, ਉਚਾਈ ਕਰਕੇ। ਇਸ ਤੋਂ ਬਾਅਦ ਫਿਰ ਰੋਹਤਾਂਗ ਦੀਆਂ ਸੜਕਾਂ ਤੇ ਦਿਖਾਵਾਂਗੇ ਤੁਹਾਨੂੰ ਨਵਾਂ ਸਫ਼ਰ। ਦਮ ਜਿਹਾ ਚੜ੍ਹੀ ਜਾਂਦਾ ਉਰੇ ਤਾਂ। ਆਜੋ ਦਿਖਾਉਂਦੇ ਹਾਂ। ਉਹ ਜਿਹੜਾ ਸਾਹਮਣੇ ਦਿਖ ਰਿਹਾ ਨਾ, ਉਹੀ ਚੰਦਰਤਾਲ ਲੇਕ ਆ। ਬਹੁਤ ਹੀ ਖੂਬਸੂਰਤ ਆ, ਚੰਦ ਦੀ ਸ਼ੇਪ ਦੇ ਵਿੱਚ ਬਣਿਆ ਹੋਇਆ ਕਹਿੰਦੇ। ਪਹਾੜਾਂ ਦੇ ਵਿੱਚ ਘਿਰਿਆ ਹੋਇਆ, ਸਾਰੇ ਪਾਸੋਂ ਵੱਡੇ ਪਹਾੜਾਂ ਦੇ ਵਿੱਚ, ਚਿੱਟੇ ਪਹਾੜਾਂ ਦੇ ਵਿੱਚ। ਹੁਣ ਤਾਂ ਚਲੋ ਆਪਾਂ ਜੂਨ ਚ ਆਇਆਂਗੇ, ਥੋੜ੍ਹੀ ਜਿਹੀ ਬਰਫ਼ ਘੱਟ ਆ ਗਈ। ਤੇ ਇਹਦਾ ਨਾ ਜਿਹੜਾ ਪਾਣੀ ਆ, ਕਲਰ ਵੀ ਚੇਂਜ ਕਰ ਦਿੰਦਾ ਹੈਗਾ, ਜਿਵੇਂ ਸ਼ਾਮ ਨੂੰ, ਰਾਤ ਨੂੰ ਹਨਾ, ਦੁਪਹਿਰ ਨੂੰ, ਜਿਵੇਂ ਰਾਤ ਨੂੰ ਨੀਲਾ ਪਾਣੀ ਚਮਕਦਾ ਹੈਗਾ ਇਹ। ਤਾਂ ਹੀ ਇੰਨੀ ਦੁਨੀਆ ਘੁੰਮਣ ਆਉਂਦੀ ਆ ਉਰੇ। ਜੇ ਕੋਈ ਗੱਲਬਾਤ ਆ, ਆਜੋ ਦਿਖਾਉਂਦੇ ਆ ਲਵੇ ਲੱਗ ਕੇ। ਕਾਫੀ ਔਖੇ ਰਸਤੇ ਪਾਰ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆਂਗੇ। ਬਾਕੀ ਤੁਸੀਂ ਸਾਡਾ ਬਲੌਗ ਦੇਖੋ, ਤੁਹਾਨੂੰ ਸਾਰਾ ਕੁਝ ਦਿਖ ਜੂਗਾ ਵੀ ਕਿੱਥੋਂ ਕਿੱਥੋਂ ਲੰਘੇ ਹਾਂ ਅਸੀਂ। ਕਾਫੀ ਔਖੇ ਰਸਤਿਆਂ ਦਾ ਸਾਹਮਣਾ ਕਰਨਾ ਪਿਆ। ਆਜੋ ਦਿਖਾਉਂਦੇ ਹਾਂ ਤੁਹਾਨੂੰ। ਨੀਲਾ ਪਾਣੀ ਦੀਆਂ ਨਦੀਆਂ ਪਹਾੜਾਂ ਦੀ ਸ਼ਾਨ ਨੇ। ਜਿੱਥੇ ਵੀ ਜਾਵਾਂਗੇ ਆਪਾਂ ਨੂੰ ਵਗਦਾ ਪਾਣੀ ਮਿਲੂਗਾ। ਪਹਾੜਾਂ ਦੇ ਵਿੱਚ ਇੱਕ ਮਨ ਨੂੰ ਸਕੂਨ ਤੇ ਤਾਜ਼ੀ ਹਵਾ, ਸੋਹਣਾ ਵੈਦਰ। ਇੱਥੇ ਆਪਣੇ ਆਉਣ ਤੋਂ ਪਹਿਲਾਂ ਸਨੋਫਾਲ ਹੋਈ ਹੈਗੀ, 2-4 ਦਿਨ ਪਹਿਲਾਂ ਨਾ, 4 ਤਰੀਕ ਨੂੰ ਸਨੋਫਾਲ ਹੋਈ ਹੈ ਇੱਥੇ। ਕਦੇ ਮੌਸਮ ਧੁੱਪ ਦੇ ਨਾਲ ਗਰਮ ਹੋ ਜਾਂਦਾ ਤੇ ਕਦੇ ਠੰਡਾ ਠਾਰ ਹੋ ਜਾਂਦਾ ਗਾ। ਇਹੀ ਪਹਾੜਾਂ ਦੀ ਖਾਸੀਅਤ ਆ। ਕਹਿੰਦਾ ਕਦੇ ਕਾਲੀ ਘਾਟ ਹੋ ਜਾਂਦੀ ਹੈ, ਪਹਾੜਾਂ ਵਿੱਚ ਬੇਮੌਸਮੀ ਬਰਸਾਤ ਹੋ ਜਾਂਦੀ ਹੈ। ਕਦੇ ਦਿਖਦੀ ਟਿੱਕੀ ਸੂਰਜ ਦੀ ਤੇ ਕਦੇ ਕਾਲੀ ਘਾਟ ਹੋ ਜਾਂਦੀ ਹੈ। ਕਹਿੰਦਾ ਪਹਾੜਾਂ ਵਿੱਚ ਬੇਮੌਸਮੀ ਬਰਸਾਤ ਹੋ ਜਾਂਦੀ ਹੈ। ਬਲਕਿ ਇਹ ਲਾਈਨਾਂ ਆਪਾਂ ਤਾਂ ਹੀ ਲਿਖੀਆਂ ਤੀਆਂ, ਇਹ ਪਹਾੜਾਂ ਦੇ ਵਿੱਚ ਇਹ ਦਰਸਾਉਂਦੀਆਂ ਨੇ ਲਾਈਨਾਂ।
ਨਦੀ ਦੇ ਵਿੱਚੋਂ ਦੀ ਕ੍ਰਾਸ ਪੱਥਰਾਂ ਦੀ ਇੱਕ ਲਾਈਨ ਬਣੀ ਹੋਈ ਆ, ਜਿਹਨੂੰ ਜਿਹੜੇ ਆਪਣੀ ਟੀਮ ਆ, ਉਹ ਆ ਰਹੀ ਆਪਣੀ ਟੀਮ ਤੇ ਕ੍ਰਾਸ ਕਰੂਗੀ। ਇਹ ਚੰਦਰਤਾਲ ਲੇਕ ਦੇ ਵਿੱਚੋਂ ਪਾਣੀ ਚੱਲ ਰਿਹਾ ਹੈਗਾ, ਜਿਹੜਾ ਕਿ ਪਹਾੜਾਂ ਦੇ ਵਿੱਚ ਦੀ ਲੰਘ ਰਿਹਾ ਹੈਗਾ। ਆਪਣੀ ਟੀਮ ਵਰਕ ਸਾਰਾ ਨਾਲ ਹੀ ਆ ਰਹੇ ਨੇ ਸਾਰੇ। ਇਹਦੇ ਬੰਦਾ ਬੰਦਾ ਹੀ ਨਿਕਲਦਾ ਡੂੰਘੇ। ਹੌਲੀ ਆਓ, ਫੇਰ ਇਹ ਵੀਡੀਓ ਬਣੂ, ਫੇਰ ਇਹ ਵੀਡੀਓ ਬਣੂਗੀ। ਔਖੇ ਹੋਵੋ ਮਾੜੇ ਜਿਹੇ ਔਖੇ, ਵੀ ਪਾਰ ਕਰਨਾ ਔਖਾ ਹੋ ਰਿਹਾ ਸਾਨੂੰ ਇਹ। ਮੇਰੀ ਗੱਲ ਸੁਣਾ, ਤੁਸੀਂ ਤਾਂ ਝੂਠਾ ਮੁੱਠਾ ਕਰ ਰਹੇ ਹੋ, ਉਹ ਸੱਚੀ ਡਰੂਗਾ ਦੇਖੀ। ਉਹ ਆ ਰਿਹਾ ਉਹ ਪੀਲੀ ਸ਼ਰਟ ਵਾਲਾ ਆ ਰਿਹਾ ਨਾ, ਸੱਚੀ ਡਰੂਗਾ ਉਹ ਟੀ-ਸ਼ਰਟ ਵਾਲਾ।
ਯਾਰ ਹੋਰ ਕਿਸ ਤਰ੍ਹਾਂ ਮੈਂ ਉਰੇ ਗਿਰ
ਆ ਦੇਖ ਹੁਣ, ਉਹ ਦੇਖੀ ਤੂੰ ਬੰਦਾ ਕਿੰਨਾ ਡਰੂਗਾ। ਇਹ ਧਿਆਨ ਨਾਲ ਦੇਖਿਓ ਨਾ ਓਏ, ਇਹਦਾ ਮਿੰਟ ਚ ਆ ਗਿਆ ਯਾਰ। ਜੇ ਡੁੱਬ ਗਿਆ ਨਾ ਤਾਂ ਨਿਕਲਣਾ ਨੀ ਉਰੇ। ਹਾਂ, ਆ ਜਾਓ, ਆ ਜਾਓ, ਆ ਜਾਓ।
वैसे सुंदर आया ना?
ਬਹੁਤ ਵਧੀਆ।
लास्ट में वो
ਵੀਡੀਓ ਅੱਛੀ ਬਣ ਗਈ ਇਸਕੇ ਸਾਥ।
ਜਮਾਂ ਨੀਲਾ ਪਾਣੀ ਆ, ਹਨਾ? ਸਾਫ਼ ਦੇਖੀ, ਐ ਚਮਕ ਰਿਹਾ ਪੂਰਾ। ਨਾ ਨਾ, ਬਸ। ਚਲੋ ਜੀ। ਇਹ ਆ ਕੁਦਰਤ ਅਸਲ ਪੱਥਰ, ਹੀਰਿਆਂ ਵਰਗੇ ਪੱਥਰ ਨੇ, ਹੀਰਿਆਂ ਵਰਗੇ, ਹਨਾ? ਚੰਦਰਤਾਲ ਲੇਕ ਨਾ ਚੰਦਰਮਾ ਦੀ ਸ਼ੇਪ ਦੇ ਵਿੱਚ ਬਣਿਆ ਹੋਇਆ ਹੈਗਾ, ਇਸ ਲਈ ਇਸ ਨੂੰ ਚੰਦਰਤਾਲ ਲੇਕ ਕਹਿੰਦੇ ਨੇ। ਇੱਥੇ ਬਹੁਤ ਦੂਰੋਂ ਦੂਰੋਂ ਟੂਰਿਸਟ ਆਪਣੇ ਆਪਣੇ ਵਾਹਨਾਂ ਤੇ ਆਉਂਦੇ ਨੇ, ਕੋਈ ਮੋਟਰਸਾਈਕਲ, ਕੋਈ ਗੱਡੀਆਂ, ਕੋਈ ਟੂਰਿਸਟ, ਕੋਈ ਟਰੈਵਲਰ ਕਰਾ ਕੇ ਲੈ ਕੇ ਆਉਂਦਾ ਹੈਗਾ। ਕਾਫੀ ਸਾਫ਼ ਸੁਥਰਾ ਜਿਹਾ ਪਾਣੀ, ਕੁਦਰਤ ਦੀ ਜਿਹੜੀ ਤਾਜ਼ਗੀ ਆ, ਇੱਥੇ ਆ ਕੇ ਪਤਾ ਚੱਲਦੀ ਹੈਗੀ।
ਬਹੁਤ ਸੰਭਾਲ ਦੇ ਨਾਲ ਇਹ ਜਗ੍ਹਾ ਰੱਖੀ ਗਈ ਹੈਗੀ। ਜਿਹੜੇ ਟੂਰਿਸਟ ਆਉਂਦੇ ਸੀ ਪਰ ਫਿਰ ਵੀ ਸਾਰਾ ਲੇਕ ਤੁਹਾਨੂੰ ਦਿਖਾਤਾ। ਵੈਸੇ ਤਾਂ ਉਹ ਪਰਾਂ ਤੋਂ ਵੀ ਰਸਤਾ ਜਾਂਦਾ ਗਾ, ਪਰ ਬਹੁਤ ਦੂਰ ਪੈ ਜਾਊਗਾ ਤਾਂ। ਇਹ ਨਾ ਪਾਣੀ ਪਹਾੜਾਂ ਦਾ ਪਾਣੀ ਨਾ, ਉਹ ਸਾਹਮਣੇ ਫਰਸ਼ ਆ ਨਾ ਜਿਹੜੀ ਚਿੱਟੀ, ਉਹ ਪਹਾੜਾਂ ਦਾ ਪਾਣੀ ਸਾਫ਼ ਸੁਥਰਾ ਸਾਰਾ ਇੱਥੇ ਇਕੱਠਾ ਹੁੰਦਾ ਗਾ। ਤੇ ਇੰਨੀ ਕੁ ਤਾਜ਼ਗੀ ਆ ਗਈ ਵੀ ਹਵਾ ਖੁਸ਼ਬੂਦਾਰ ਫਰੈਸ਼, ਬਿਲਕੁਲ ਸਵਾਦ ਆ ਰਿਹਾ ਹੈਗਾ ਵੀਰੇ। ਆਪਾਂ ਉਹਦਾ ਕਹਿਣਾ ਆਏ, ਆਪਾਂ ਨੂੰ ਕੋਈ ਪਛਤਾਵਾ ਨਹੀਂ ਹੋਇਆ। ਚੰਦਰਤਾਲ ਦੇਖਿਆ, ਬਹੁਤ ਸੋਹਣਾ ਲੱਗਿਆ। ਨੀਲਾ ਪਾਣੀ, ਹਾਂ, ਹਰਾ ਨੀਲਾ ਪਾਣੀ, ਤੇ ਆਪਾਂ ਨੂੰ ਵਿੱਚੋਂ ਪੱਥਰ ਦਿਖ ਰਿਹਾ ਹੈਗਾ। ਕਾਫੀ ਡੂੰਘਾਈ ਹੋਣੀ ਤੇ ਅੱਗੇ ਜਾ ਕੇ ਡੂੰਘਾਈ ਹੋ ਜਾਣੀ ਕਾਫੀ, ਕਿਉਂਕਿ ਪੱਥਰਾਂ ਦੇ ਪਹਾੜਾਂ ਦੇ ਵਿੱਚ ਆਪਣੇ ਆਪ ਪਾਣੀ ਰੁਕਿਆ ਹੋਇਆ ਹੈਗਾ। ਇੱਕ ਕੁਦਰਤ ਦਾ ਇਹ ਦਿੱਤਾ ਹੋਇਆ ਤੋਹਫਾ ਹੈਗਾ। ਤੇ ਆਪਾਂ ਘੁੰਮ ਰਹੇ ਆਂਗੇ, ਬਹੁਤ ਸੋਹਣਾ ਲੱਗਿਆ ਆਪਾਂ ਨੂੰ ਚੰਦਰਤਾਲ ਲੇਕ। ਤੇ ਆਜੋ ਫਿਰ ਫੋਟੋ ਸ਼ੂਟ ਕਰਕੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਵਾਪਸੀ ਰੋਹਤਾਂਗ ਰੋਡ ਮਨਾਲੀ। ਚਲੋ ਆਜੋ ਫਿਰ ਚੱਲਦੇ ਆਂਗੇ ਵਾਪਸ ਆਪਾਂ ਰੋਹਤਾਂਗ ਰੋਡ ਕਨੀ, ਮਨਾਲੀ ਕਨੀ ਚੱਲਦੇ ਆਂਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਨਵੇਂ ਰਸਤੇ। ਉਰੇ ਆਪਾਂ ਨੇ ਵਧੀਆ ਦੇਖਿਆ ਲੇਕ, ਵਧੀਆ ਦੇਖਿਆ, ਬਹੁਤ ਸੋਹਣੀ ਜਗ੍ਹਾ ਹੈਗੀ ਚੰਦਰਤਾਲ ਲੇਕ। ਇੱਕ ਵਾਰ ਜ਼ਰੂਰ ਆਓ, ਦੇਖੋ। ਓਕੇ, ਵਧੀਆ ਲੱਗਿਆ ਆਪਾਂ ਨੂੰ ਇਹ ਥਾਂ ਤੇ ਹੋਰ ਵੀ ਦਿਖਾਵਾਂਗੇ ਨਵੇਂ ਨਵੇਂ। ਤੇ ਹੁਣ ਵਾਪਸੀ ਦਾ ਚੱਲ ਪਿਆ ਆਪਣਾ ਦੌਰ, ਤੇ ਇਸ ਤੋਂ ਬਾਅਦ ਆਪਾਂ ਹੁਣ ਹੌਲੀ ਹੌਲੀ ਕਰਦੇ ਜਾਵਾਂਗੇ ਘਰ ਨੂੰ ਵਾਪਸੀ। ਤੇ ਆਪਣਾ ਮਨਾਲੀ ਇੱਥੋਂ 130-40 ਕਿਲੋਮੀਟਰ ਦੀ ਦੂਰੀ ਤੇ ਲਾ ਦਾਂਗੇ ਆਪਾਂ ਖਿੱਚ ਕੇ ਸ਼ਾਮ ਤੱਕ। ਓਕੇ, ਆਜੋ ਫਿਰ ਚੱਲਦੇ ਆਂਗੇ ਵਾਪਸ ਬੁਲਟਾਂ ਵੱਲ। ਇਹ ਆਪਾਂ ਨੂੰ ਜਿਹੜੇ ਝਰਨੇ ਆਉਂਦੇ ਨਾ, ਰਸਤਾ ਖਰਾਬ ਆਉਂਦਾ, ਦੋ ਜਗ੍ਹਾ ਤੇ ਆਉਂਦਾ ਗਾ। ਚੰਦਰਤਾਲ ਲੇਕ ਨੂੰ ਜਦੋਂ ਆਪਾਂ ਜਾਂਦੇ ਆਂਗੇ ਉਦੋਂ ਵੀ ਆਊਗਾ, ਤੇ ਆਪਾਂ ਨੂੰ ਚੰਦਰਤਾਲ ਲੇਕ ਤੋਂ ਵਾਪਸ ਮੁੜਨਾ ਪਊਗਾ ਮਨਾਲੀ ਨੂੰ। ਇਹ ਦੋ ਦੋ ਵਾਰ ਕੱਢਣੇ ਪੈਂਦੇ ਨੇ, ਬੜੇ ਔਖੇ ਰਸਤੇ ਨੇ। ਜਿਹੜਾ ਨਾਲ ਹੁੰਦਾ ਬੁਲਟ ਤੇ ਉਹਨੂੰ ਵੀ ਬੂਟ ਕੱਢਣੇ ਪੈਣਗੇ, ਜਿਹੜਾ ਚਲਾ ਰਿਹਾ ਹੈਗਾ ਉਹਦੇ ਨਾਲ ਤਾਂ ਕੁੱਤੇ ਖਾਣੀ ਹੁੰਦੀ ਓ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਡੂੰਘਾ ਹੈਗਾ ਇਹ ਪਾਣੀ, ਐਵੇਂ ਨਹੀਂ ਲੱਗਦਾ ਹੈਗਾ ਛੋਟਾ ਜਿਹਾ ਝਰਨਾ ਲੱਗ ਰਿਹਾ ਹੈਗਾ, ਰਸਤਾ ਖਰਾਬ ਲੱਗ ਰਿਹਾ, ਬਹੁਤ ਔਖਾ ਹੈਗਾ। ਮਸਾਂ ਹੀ ਬੁਲਟ ਆ, 350 ਸੀਸੀ ਹੈਗਾ, ਫਿਰ ਵੀ ਮਸਾਂ ਚੜ੍ਹਦਾ ਗਾ।
ਓਕੇ, ਕੋਈ ਗੱਲ ਨਹੀਂ, ਮੁਸੀਬਤਾਂ ਦਾ ਸਾਹਮਣਾ ਉਹੀ ਕਰੂਗਾ ਜਿਹੜਾ ਬਾਹਰ ਨਿਕਲੂਗਾ, ਘਰੇ ਬੈਠਣ ਤਾਂ ਕੁਛ ਨਹੀਂ ਹੁੰਦਾ ਹੈਗਾ। ਸਾਈਡ ਤੇ ਵੀਰੇ, ਗੱਡੀ ਗੱਡੀ। ਕਈ ਇੰਨੇ ਤੰਗ ਮੋੜ ਆ ਜਾਂਦੇ ਨੇ ਵੀ ਟ੍ਰੈਫਿਕ ਮਜਬੂਰ ਹੋ ਜਾਂਦੀ ਹੈ ਰੁਕਣ ਲਈ। ਤੇ ਤੁਸੀਂ ਵੇਖ ਰਹੇ ਹੋ ਕਿੰਨਾ ਖਰਾਬ ਜਿਹਾ ਰਸਤਾ। ਚਲੋ ਆਜੋ, ਆਪਾਂ ਵੀ ਕਰ ਦਿਆਂਗੇ ਕਵਰ। ਜਾਮ ਲੱਗ ਜਾਂਦੇ ਨੇ, ਮੋੜ ਹੀ ਬਹੁਤ ਕਸੂਤੇ ਜਿਹੇ ਆਉਂਦੇ ਨੇ ਇੱਧਰ। ਆਪਾਂ ਰੋਹਤਾਂਗ ਪਾਸ ਤੇ ਚੱਲਿਆਂਗੇ, ਰੋਹਤਾਂਗ ਸਾਈਡ। ਆਜੋ। ਓਕੇ। ਲਓ ਜੀ, ਇੱਕ ਆਪਾਂ ਨੂੰ ਢਾਬਾ ਮਸਾਂ ਹੀ ਮਿਲਿਆ ਹੈਗਾ। ਮਤਲਬ ਕਿ ਸਾਰੀ ਲੋਕੇਸ਼ਨ, ਚੰਦਰਤਾਲ ਲੋਕੇਸ਼ਨ ਦੇਖ ਕੇ ਨਾ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਆਪਾਂ ਕੁਛ ਨਹੀਂ ਖਾਧਾ ਸੀ। ਸਵੇਰੇ ਨਿਰਣੇ ਕਾਲਜੇ ਚੱਲੇ ਤੇ ਰਸਤੇ ਦੇ ਵਿੱਚ ਆਪਾਂ ਨੂੰ ਮਿਲਿਆ ਢਾਬਾ ਤੇ ਆਪਾਂ ਨੇ ਇੱਥੇ ਦਾਲ, ਆਪਣੇ ਰਾਜਮਾ ਤੇ ਚਾਵਲ, ਰਾਜਮਾ ਚਾਵਲ ਹੀ ਖਾਧੇ ਨੇ ਤੇ ਰੋਟੀ ਇੱਥੇ ਨਹੀਂ ਮਿਲੀ ਆਪਾਂ ਨੂੰ। ਉਸ ਤੋਂ ਬਾਅਦ ਹੁਣ ਮਨਾਲੀ ਘੱਟੋ ਘੱਟ 5 ਘੰਟਿਆਂ ਦਾ ਰਸਤਾ ਹੈਗਾ। ਇਹ ਲਾਸਟ ਹੀ ਉਰੇ ਢਾਬਾ ਗਾ, ਅੱਗੇ ਰੋਟੀ ਨਹੀਂ ਮਿਲਦੀ ਹੈਗੀ। ਮਿਲਦਾ ਹੈਗਾ। ਗੋਰੇ ਵੀ ਆਏ ਹੋਏ ਨੇ ਘੁੰਮਣ ਉਰੇ। ਇਹ ਲਾਸਟ ਢਾਬਾ, ਗੋਰੇ ਰੁਕੇ ਹੋਏ ਨੇ, ਟਰੈਵਲਰ 'ਚ ਕਰ ਰਹੇ ਨੇ ਸਫ਼ਰ। ਆਜੋ ਫਿਰ ਚੱਲਦੇ ਆਂਗੇ ਆਪਾਂ ਅਗਲੇ ਸਫ਼ਰ ਤੇ। ਤੇ 4-5 ਘੰਟੇ ਹੁਣ ਕੋਈ ਆਪਾਂ ਨੇ ਮੈਨੂੰ ਲੱਗਦਾ ਰੁਕਣਾ ਨਹੀਂ ਹੈਗਾ ਕਿਤੇ, ਖਿੱਚੇ ਜਾਣੇ ਨੇ ਬੁਲਟ। ਮਨਾਲੀ ਰੁਕਾਂਗੇ ਜਾਂ ਕੋਈ ਬਰਫ਼ ਬਰਫ਼ ਮਿਲੂਗੀ, ਉੱਥੇ ਖਿੱਚ ਲਾਂਗੇ ਫੋਟੋਆਂ। ਵੈਸੇ ਤਾਂ ਆਉਣਗੀਆਂ ਹੁਣ ਕਹਿੰਦੇ ਯਾਰ, ਬਰਫ਼ ਆਊਗੀ ਰਸਤੇ 'ਚ, ਉੱਥੇ ਇੱਕ ਵਾਰ ਮੌਕਾ ਦੇ ਦਿਓ ਬਸ। ਹੈਂ?